ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਪ ਬਾਣੀ ਅੰਦਰ ਸਮਝਾਉਂਦੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਜਦੋਂ ਯੁੱਗਾਂ ਦੀ ਆਰੰਭਤਾ ਨਹੀਂ ਸੀ ਹੋਈ, ਸੰਸਾਰ ਤੇ ਕੁਝ ਵੀ ਨਹੀਂ ਸੀ, ਉਸ ਸਮੇਂ ਵੀ ਸੱਚ ਸੀ ਅਤੇ ਜਦੋਂ ਯੁੱਗਾਂ ਦੀ ਆਰੰਭਤਾ ਹੋ ਗਈ ਉਸ ਸਮੇਂ ਵੀ ਸੱਚ ਸੀ। ਹੈ ਭੀ ਸੱਚ, ਉਹ ਪਰਮਾਤਮਾ ਹੁਣ ਵੀ ਹੈ, ਨਾਨਕ ਹੋਸੀ ਭੀ ਸੱਚ, ਅਤੇ ਅਗਾਂਹ ਵੀ ਸਦਾ ਲਈ ਇਸੇ ਹੀ ਤਰ੍ਹਾਂ ਰਹੇਗਾ। ਸੱਚ ਦਾ ਅਰਥ ਹੁੰਦਾ ਹੈ ਹੋਂਦ, ਜੋ ਸਦੀਵੀ ਰਹਿਣ ਵਾਲਾ। ਤਾਂ ਇਸੇ ਹੀ ਤਰ੍ਹਾਂ ਗੁਰਬਾਣੀ ਦੇ ਅੰਦਰ ਅਸੀਂ ਇਹ ਵੀ ਫਰਮਾਨ ਪੜ੍ਹਦੇ ਹਾਂ, ਨਿਹਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਿਨਾਸੀ, ਕਿ ਜੇ ਕੋਈ ਇਨਸਾਨ ਉਸ ਸਦਾ ਰਹਿਣ ਵਾਲੇ ਨਿਹਚਲ ਪਰਮਾਤਮਾ ਦੇ ਨਾਲ ਜੁੜ ਜਾਏ ਤਾਂ ਉਹ ਇਨਸਾਨ ਵੀ ਆਪਣਾ ਨਾਮ ਸਦਾ ਲਈ ਸੰਸਾਰ ਤੇ ਛੱਡ ਜਾਂਦਾ ਹੈ। ਤੇ ਜਿਵੇਂ ਅਸੀਂ ਉਦਾਹਰਨ ਦੇ ਤੌਰ ਤੇ ਕਿੰਨੇ ਹੀ ਗੁਰਸਿੱਖਾਂ ਗੁਰੂ ਸਾਹਿਬਾਨ ਉਸ ਪਰਮਾਤਮਾ ਦੇ ਨਾਲ ਜੁੜੇ ਤਾਂ ਉਹਨਾਂ ਦਾ ਵੀ ਅੱਜ ਸੰਸਾਰ ਤੇ ਨਾਮ ਹੈ, ਤੇ ਉਲਟਾ ਜਿਹੜੇ ਭੈੜੇ ਇਨਸਾਨ ਹੋਏ ਉਹਨਾਂ ਨੂੰ ਸੰਸਾਰ ਤੇ ਕੋਈ ਵੀ ਨਹੀਂ ਪੁੱਛਦਾ।